ਜਿਹੜੀ ਪਿਛਲੇ ਦੋ ਹਜ਼ਾਰ ਬਾਈ ਚ ਜਿਹੜੇ ਲੋਕ ਇਹ ਸੀ ਕਿ ਕਈ ਸਾਡੇ ਨੌਜਵਾਨਾਂ ਨੂੰ, ਕਈ ਸਾਡੇ ਬਜ਼ੁਰਗਾਂ ਨੂੰ, ਕਈ ਮਾਵਾਂ ਭੈਣਾਂ ਨੂੰ ਇਹ ਲੱਗਿਆ ਸੀ ਕਿ ਪਤਾ ਨਹੀਂ ਸ਼ਾਇਦ ਇਹ ਬਦਲਾਅ ਵਾਲੀ ਸਰਕਾਰ ਕਿੰਨਾ ਕੁ ਬਦਲਾਅ ਬਦਲਾਅ ਕਰ ਦੂਗੀ, ਪਰ ਉਹਨਾਂ ਨੇ ਬਦਲਾਅ ਤਾਂ ਨਹੀਂ ਕੀਤਾ, ਬਦਲਾ ਲਿਆ। ਮੈਂ ਕਹਿ ਸਕਦਾ ਕਿ ਜਿਹੜੇ ਕਿਸੇ ਕੁਝ ਵੀ ਬਣਨ ਦੇ ਕਾਬਿਲ ਨਹੀਂ ਸੀ ਯਾਰ, ਕੁਝ ਵੀ ਬਣਨ ਦੇ ਕਾਬਿਲ ਨਹੀਂ ਸੀ, ਉਹ ਲੋਕ ਐਮਐਲਏ ਬਣ ਗਏ। ਜੇ ਪੰਜਾਬ ਦੀ ਅੱਜ ਤੁਸੀਂ ਜਿੱਥੇ ਵੀ ਕਿਤੇ ਗੱਲ ਕਰੋਗੇ, ਅਗਲਾ ਇਹ ਗੱਲ ਕਹੂਗਾ ਕਿ ਯਾਰ ਸਾਰੇ ਦੇਖ ਲਏ, ਪਰ ਵਧੀਆ ਅਕਾਲੀ ਦਲ।
ਸੁਖਪਾਲ ਸਿੰਘ ਖਹਿਰਾ ਕਹਿ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਤਾਂ ਉਮੀਦਵਾਰ ਨਹੀਂ ਲੱਭ ਰਹੇ ਤੇ ਮਿੰਨਤਾਂ ਕਰਕੇ ਟਿਕਟਾਂ ਦਿੱਤੀਆਂ ਨੇ ਸੰਗਰੂਰ ਵਾਲੇ ਝੁੰਦਾ ਸਾਹਿਬ ਨੂੰ ਖਾਸ ਕਰਕੇ।
ਉਹ ਸਾਡੇ ਤਾਂ ਲੜਾ ਸਾਡੇ ਤਾਂ ਇਹਨੂੰ ਖਹਿਰਾ ਸਾਹਿਬ ਤੁਸੀਂ ਇਹ ਕਹਿੰਦੇ ਹੋ, ਕਹਿੰਦਾ ਛੱਜ ਦਾ ਬੋਲੇ ਛਲਨੀ ਵੀ ਬੋਲੇ। ਤੁਹਾਨੂੰ ਤੁਸੀਂ ਇਹ ਸੋਚੋ, ਤੁਹਾਡੀ ਪਾਰਟੀ ਨੂੰ ਕੈਂਡੀਡੇਟ ਨਹੀਂ ਮਿਲਿਆ ਜਿਹੜਾ ਤੁਹਾਨੂੰ ਜਲੰਧਰੋਂ ਲਿਆਉਣਾ ਪਿਆ। ਤੇ ਲੋਕੋ, ਮੈਂ ਤੁਹਾਨੂੰ ਵੀ ਕਹਿਣਾ, ਸਮਝੋ ਇਹਨਾਂ ਨੇ ਕੁਝ ਨਹੀਂ ਕਰਨਾ, ਉਹ ਉੱਥੇ ਚਲੇ ਜਾਣਾ, ਉਹਨੇ ਮੁੜ ਕੇ ਕੋਠੀ ਉਹਦੀ ਉੱਥੇ, ਰਿਹਾਇਸ਼ ਉੱਥੇ, ਉਹਨੇ ਕਿੱਥੇ ਆਉਣਾ ਮੁੜ ਕੇ ਇੱਥੇ? ਜਿਹੜਾ ਇਹ ਹੈ, ਇਹਨੇ ਇਹ ਕਹਿੰਦਾ ਮੈਨੂੰ ਕੀ ਲੋੜ ਹੈ ਯਾਰ, ਮੈਂ ਮੰਤਰੀ ਵਧੀਆ ਬਣਿਆ, ਪਾਇਲਟ ਲੱਗੀ ਹੋਈ ਹੈ, ਮੈਨੂੰ ਕੀ ਜ਼ਰੂਰਤ ਹੈ।
ਸਿਮਰਨਜੀਤ ਸਿੰਘ ਮਾਨ ਨੂੰ ਕਿਵੇਂ ਦੇਖਦੇ ਹੋ? ਉਹਨਾਂ ਨੇ ਕਿਹਾ ਕਿ ਕਿਰਦਾਰ ਦੇਖ ਕੇ ਵੋਟ ਪਾਓ, ਸਾਰੇ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਕਿਰਦਾਰ ਦੇਖ ਕੇ ਵੋਟ ਪਾਓ, ਬੈਨਰ ਵੀ ਉਹਨਾਂ ਦੇ ਐਵੇਂ ਦੀ ਲੱਗੇ ਹੋਏ ਨੇ।
ਜਮਾਂ ਸਹੀ ਹੈ, ਪਰ ਕਿਰਦਾਰ ਮੈਂ ਮਾਨ ਸਾਹਿਬ ਤੁਸੀਂ ਦੱਸੋ ਕੀ ਹੈ? ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣੇ ਹੋ ਤੁਸੀਂ, ਪੰਜਾਬ ਦਾ ਕਿਹੜਾ ਮੁੱਦਾ ਚਾਹੀਦਾ? ਮਾਨ ਸਾਹਿਬ ਖਾਲਿਸਤਾਨ ਦਾ ਨਾਅਰਾ ਲਾਉਂਦੇ ਨੇ, ਅੱਜ ਕੋਈ ਨੌਜਵਾਨ ਨਾਅਰਾ ਲਾਉਂਦਾ ਉਹਨੂੰ ਫੜ ਕੇ ਅੰਦਰ ਦੇ ਦਿੰਦੇ ਨੇ। ਮਾਨ ਸਾਹਿਬ ਨੇ ਪੰਜਾਹ ਵਾਰੀ ਲਾਤਾ, ਮਾਨ ਸਾਹਿਬ ਨੂੰ ਕਿਉਂ ਨਹੀਂ ਅੰਦਰ ਦਿੰਦਾ ਕੋਈ? ਫਿਰ ਉਹਨਾਂ ਨੇ ਇਹ ਵੀ ਕਹਿੰਦੇ ਨੇ ਵੀ ਮੈਂ ਤਾਂ ਸਿੱਧੂ ਮੂਸੇਵਾਲਾ ਦੀਪ ਸਿੱਧੂ ਨੇ ਕਰਕੇ ਨਹੀਂ ਜਿੱਤਿਆ। ਫਿਰ ਉਦੋਂ ਕਿਉਂ ਕਹਿੰਦੇ ਸੀ ਦੀਪ ਸਿੱਧੂ ਮੇਰਾ ਪੁੱਤ ਹੈ ਤੇ ਸਿੱਧੂ ਮੂਸੇਵਾਲਾ ਮੇਰਾ ਪੁੱਤ ਹੈ? ਕਿਉਂ ਵਰਤਦੇ ਹੋ ਸਮੇਂ ਨਾਲ, ਕਿਉਂ ਬਦਲਦੇ ਹੋ? ਜਿਹੜੇ ਜਿਹੜੇ ਬੰਦਿਆਂ ਨੂੰ ਆਪਦੇ ਬੇਟਿਆਂ ਨੂੰ ਤਾਂ ਤੁਸੀਂ ਕਹਿੰਦੇ ਐਮਐਲਏ ਲੜੋ, ਤੇ ਦੂਜੇ ਦੇ ਮੁੰਡਿਆਂ ਨੂੰ ਕਹਿੰਦੇ ਤੁਸੀਂ ਸਿੰਘ ਬਣੋ, ਤੇ ਕਿਉਂ ਵੀ ਦੂਜੇ ਦੇ ਮੁੰਡਿਆਂ ਨੂੰ ਵੀ ਕਿਸੇ ਜਵਾਕ ਨੂੰ ਬਣਾ ਦਿਓ MLA MP.
Central Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ 'ਚ ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ ਲੋਕ ਸਭਾ ਦੀਆਂ, ਮੈਂਬਰ ਪਾਰਲੀਮੈਂਟ ਦੀਆਂ। ਸੋ ਲਗਾਤਾਰ ਜਿਹੜੀਆਂ ਪਾਰਟੀਆਂ ਨੇ ਪੱਬਾਂ ਭਾਰ ਨੇ, ਚੋਣ ਪ੍ਰਚਾਰ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਲੋਕ ਸਭਾ ਹਲਕਾ ਸੰਗਰੂਰ ਤੋਂ ਇਕਬਾਲ ਸਿੰਘ ਝੁੰਦਾ ਮੈਦਾਨ 'ਚ ਨੇ, ਸੋ ਲਗਾਤਾਰ ਪ੍ਰਚਾਰ ਕਰ ਰਹੇ ਨੇ। ਹਲਕਾ ਸੰਗਰੂਰ ਦੀ ਗੱਲ ਕਰਾਂਗੇ, ਵਿਧਾਨ ਸਭਾ ਹਲਕਾ ਸੰਗਰੂਰ ਤੋਂ ਹਲਕਾ ਇੰਚਾਰਜ ਵਿਨਰਜੀਤ ਗੋਲਡੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਵਿਨਰਜੀਤ ਗੋਲਡੀ ਨੇ। ਸੋ ਲਗਾਤਾਰ ਉਹ ਵੀ ਕੰਪੇਨ ਕਰ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੰਘਰੇੜੀ ਸਾਹਿਬ ਕਿਤੇ ਨਾ ਕਿਤੇ ਉਹ ਵੀ ਪ੍ਰਚਾਰ ਕਰ ਰਹੇ ਨੇ। ਸੋ ਸਾਰੇ ਆਗੂ ਮੌਜੂਦ ਨੇ, ਅੱਜ ਭਵਾਨੀਗੜ੍ਹ 'ਚ ਪਹੁੰਚੇ ਹੋਏ ਸੀ, ਦਫ਼ਤਰਾਂ ਦੇ ਉਦਘਾਟਨ ਹੋ ਰਹੇ ਨੇ ਪੂਰੇ ਜ਼ਿਲ੍ਹਾ ਸੰਗਰੂਰ 'ਚ ਅਤੇ ਕੰਪੇਨ ਜੋਰਾਂ ਸ਼ੋਰਾਂ ਨਾਲ ਕਰ ਰਹੇ ਨੇ। ਸੋ ਬਿਨਰਜੀਤ ਗੋਲਡੀ ਸਾਡੇ ਨਾਲ ਮੌਜੂਦ ਨੇ। ਗੋਲਡੀ ਜੀ, ਅੱਜ ਦਫ਼ਤਰ ਦਾ ਉਦਘਾਟਨ ਕੀਤਾ, ਕਿਵੇਂ ਕੰਪੇਨ ਕਿਵੇਂ ਦੀ ਚੱਲ ਰਹੀ ਹੈ?
ਬਹੁਤ ਭਰਵਾਂ ਹੁੰਗਾਰਾ ਜਿਹੜਾ ਅਕਾਲੀ ਦਲ ਤੋਂ ਕਿਤੇ ਨਾ ਕਿਤੇ ਜਿਹੜੀ ਪਿਛਲੇ ਦੋ ਹਜ਼ਾਰ ਬਾਈ ਚ ਜਿਹੜੇ ਲੋਕ ਇਹ ਸੀ ਕਿ ਕਈ ਸਾਡੇ ਨੌਜਵਾਨਾਂ ਨੂੰ, ਕਈ ਸਾਡੇ ਬਜ਼ੁਰਗਾਂ ਨੂੰ, ਕਈ ਮਾਵਾਂ ਭੈਣਾਂ ਨੂੰ ਇਹ ਲੱਗਿਆ ਸੀ ਕਿ ਪਤਾ ਨਹੀਂ ਸ਼ਾਇਦ ਇਹ ਬਦਲਾਅ ਵਾਲੀ ਸਰਕਾਰ ਕਿੰਨਾ ਕੁ ਬਦਲਾਅ ਬਦਲਾਅ ਕਰ ਦੂਗੀ, ਪਰ ਉਹਨਾਂ ਨੇ ਬਦਲਾਅ ਤਾਂ ਨਹੀਂ ਕੀਤਾ, ਬਦਲਾ ਲਿਆ। ਸੋ ਅੱਜ ਸਾਰੇ ਸਮਝ ਗਏ ਕਿ ਇਹ ਠੱਗਾਂ ਦਾ ਟੋਲਾ ਹੈ, ਇਹਨਾਂ ਨੇ ਸਿਰਫ ਤੇ ਸਿਰਫ ਜਿਹੜੇ ਕੱਲੀਆਂ ਗੱਪਾਂ ਗਪਾਉਣਾ ਤੋਂ ਇਲਾਵਾ ਕੁਝ ਨਹੀਂ ਕੀਤਾ। ਸੋ ਅੱਜ ਸਾਰੀ ਸੰਗਤ ਜਿਹੜੀ ਹੈ, ਬੜਾ ਭਰਵਾਂ ਹੁੰਗਾਰਾ ਪਿੰਡਾਂ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਪਹਿਲਾਂ ਵੀ ਸੀ, ਪਰ ਇਹ ਹੈ ਕਿ ਕਿਤੇ ਨਾ ਕਿਤੇ ਦੇਖੋ, ਕਿਤੇ ਨਾ ਕਿਤੇ ਜਿਹੜੀਆਂ ਕਮੀਆਂ ਹੁੰਦੀਆਂ ਨੇ ਉਹਨਾਂ ਕਰਕੇ ਕਈ ਵਾਰੀ ਭਰਮਾਇਆ ਜਾਂਦਾ ਬੰਦਾ। ਸਾਡੇ ਵੈਸੇ ਵੀ ਸੰਗਰੂਰ ਵਾਲੇ ਭੋਲੇ ਭਾਲੇ ਲੋਕ ਨੇ, ਤਾਂ ਉਹਨਾਂ ਨੂੰ ਜਲਦੀ ਜਿਹੜੀ ਹੈ ਕਿਸ ਤੇ ਭਰੋਸਾ ਕਰਦੇ ਨੇ, ਪਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹਨਾਂ ਦੀ ਆਪਣੀ ਮਾਂ ਪਾਰਟੀ, ਖੇਤਰੀ ਪਾਰਟੀ ਹੈ, ਉਸ ਖੇਤਰੀ ਪਾਰਟੀ ਦੇ ਉੱਤੇ ਜਿਹੜਾ ਦੁਬਾਰਾ ਭਰੋਸਾ ਜਤਾ ਰਹੇ ਨੇ ਤੇ ਜਦੋਂ ਜਿਹੜੇ ਵੀ ਪਿੰਡ ਜਾਣਾ ਬਹੁਤ ਭਰਵਾਂ ਹੁੰਗਾਰਾ ਮਿਲਦਾ ਉਸ।
ਬਿਲਕੁਲ, ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਤਿਕੋਨੀ ਟੱਕਰ ਦੱਸ ਰਹੀ ਹੈ, ਪਰ ਜੇ ਸੰਗਰੂਰ ਦੀ ਗੱਲ ਕਰੀਏ ਤਾਂ ਸਾਹਮਣੇ ਇਹ ਆ ਰਿਹਾ ਕਿ ਚਾਰ ਉਮੀਦਵਾਰ ਪੂਰੇ ਬਰਾਬਰ ਦੀ ਨੇ ਜੀ। ਇੱਥੇ ਜਿਵੇਂ ਚੌਂਕੜੀ ਕਹੀਏ ਵੀ ਚਾਰ ਉਮੀਦਵਾਰਾਂ ਦੀ ਵੱਡੀ ਟੱਕਰ ਆ, ਕਿਵੇਂ ਦੇਖਦੇ ਹੋ ਤੁਸੀਂ ਇਹ ਮੁਕਾਬਲਾ?
ਦੇਖੋ, ਗੱਲ ਇਹ ਹੈ ਵੀ ਕਿਹਦਾ ਕਿਹਦੇ ਨਾਲ ਮੁਕਾਬਲਾ ਇਹ ਨਹੀਂ, ਅਸੀਂ ਤਾਂ ਇਹ ਜਾਣਦੇ ਕਿ ਅਸੀਂ ਮਿਹਨਤ ਕਰਨੀ ਹੈ ਤੇ ਅਸੀਂ ਮੁਕਾਬਲੇ ਜਿੱਤ ਪ੍ਰਾਪਤ ਕਰ ਰਹੇ ਹਾਂ। ਬਸ ਸਾਡਾ ਤਾਂ ਇੱਕੋ ਹੀ ਹੈ ਕਿ ਅਸੀਂ ਜਿੱਤਣਾ ਹੈ। ਅਸੀਂ ਜਿੱਤਣ ਵਾਸਤੇ ਕਹਿੰਦੇ ਹਾਂ ਵੀ ਅਸੀਂ ਲੋਕਾਂ ਦੀ ਸੇਵਾ ਜਿਹੜੀ ਹੈ ਕਰਦੇ ਹਾਂ ਤੇ ਲੋਕਾਂ ਦੇ ਨਾਲ ਖੜ੍ਹੇ ਹਾਂ। ਅਸੀਂ ਜਿੱਤ ਕੇ ਲੋਕ ਸੇਵਾ ਵਾਸਤੇ ਸਮਰਪਿਤ ਹਾਂ। ਅਕਾਲੀ ਦਲ ਪਹਿਲਾਂ ਵੀ ਜੇ ਪੰਜਾਬ ਦੀ ਅੱਜ ਤੁਸੀਂ ਜਿੱਥੇ ਵੀ ਕਿਤੇ ਗੱਲ ਕਰੋਗੇ, ਅਗਲਾ ਇਹ ਗੱਲ ਕਹੂਗਾ ਕਿ ਯਾਰ ਸਾਰੇ ਦੇਖ ਲਏ, ਪਰ ਵਧੀਆ ਅਕਾਲੀ ਦਲ ਹੀ ਹੈ, ਵਧੀਆ ਅਕਾਲੀ ਦਲ ਹੀ ਹੈ। ਅਕਾਲੀ ਦਲ ਨੇ ਜੋ ਕੰਮ ਕੀਤੇ ਨੇ, ਅੱਜ ਉਹਦੇ ਕੀਤੇ ਕੰਮਾਂ ਦਾ ਜਿਹੜਾ ਉਹਦਾ ਜਿਹੜਾ ਲੋਕ ਸਿਹਰਾ ਜਿਹੜਾ ਜ਼ਰੂਰ ਦੇ ਰਹੇ ਨੇ ਤੇ ਸਾਰੇ ਵੱਧ ਚੜ੍ਹ ਕੇ ਜਿਹੜਾ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇ ਰਹੇ ਨੇ ਤੇ ਉਮੀਦ ਹੈ ਕਿ ਅਸੀਂ ਆਉਣ ਵਾਲੀ ਚਾਰ ਜੂਨ ਨੂੰ ਜਿਹੜਾ ਜਿੱਤ ਪ੍ਰਾਪਤ ਕਰਕੇ ਆਵਾਂਗੇ।
ਬਿਲਕੁਲ, ਆਪ ਉਮੀਦਵਾਰ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦਾ ਕੋਈ ਟੱਕਰ ਨਹੀਂ, ਤਾਂ ਦੂਜੇ ਨੰਬਰ ਤੇ ਆਉਣ ਦੀ ਟੱਕਰ ਆ ਸੰਗਰੂਰ 'ਚ ਜੇ ਲਾਈਏ। ਸ਼੍ਰੋਮਣੀ ਅਕਾਲੀ ਦਲ, ਸਿਮਰਨਜੀਤ ਸਿੰਘ ਮਾਨ ਨੇ, ਹੋਰ ਪਾਰਟੀਆਂ ਨੇ ਸਾਰੀਆਂ, ਕਿ ਦੂਜੇ ਨੰਬਰ ਦੀ ਟੱਕਰ ਆ ਜੀ ਇੱਥੇ।
ਬਿਲਕੁਲ ਬਿਲਕੁਲ, ਇਹਨਾਂ ਨੂੰ ਪੁੱਛੋ ਕਿ ਦੋ ਹਜ਼ਾਰ ਬਾਈ ਦੀ ਬਾਈ ਇਲੈਕਸ਼ਨ ਹੋਈ ਸੀ, ਉਦੋਂ ਕਿਹੜੇ ਨੰਬਰ ਦੀ ਟੱਕਰ ਸੀ ਤੁਹਾਡੀ? ਉਦੋਂ ਵੀ ਤੁਸੀਂ ਮੌਜੂਦਾ ਸਰਕਾਰ ਹੋਵੇ ਯਾਰ, ਤਿੰਨ ਮਹੀਨਿਆਂ 'ਚ ਬਾਈ ਇਲੈਕਸ਼ਨ ਹੋਵੇ ਤੇ ਪਹਿਲੀ ਇਲੈਕਸ਼ਨ ਹਾਰ ਜੇ ਹੁੰਦੀ ਅਕਾਲੀ ਦਲ ਦੀ ਸਰਕਾਰ ਜੇ ਦੋ ਲੱਖ ਤੇ ਨਾ ਜਿੱਤੇ। ਇਹ ਸਮਾਂ ਹੁੰਦਾ, ਇਹ ਪਤਾ ਲੱਗ ਗਿਆ ਲੋਕਾਂ ਨੂੰ, ਤਿੰਨਾਂ ਮਹੀਨਿਆਂ 'ਚ ਹੀ ਹਵਾ ਨਿਕਲ ਗਈ ਕਿ ਐਵੇਂ ਯਾਰ ਗਲਤ ਫੈਸਲਾ ਹੋ ਗਿਆ ਸਾਡੇ ਤੋਂ, ਗਲਤ ਲੋਕ ਚੁਣੇ ਗਏ ਜਿਨ੍ਹਾਂ ਦੇ ਕਿਤੇ ਕੋਈ ਮੈਂ ਕਹਿ ਸਕਦਾ ਕਿ ਜਿਹੜੇ ਕਿਸੇ ਕੁਝ ਵੀ ਬਣਨ ਦੇ ਕਾਬਲ ਨਹੀਂ ਸੀ ਯਾਰ, ਕੁਝ ਵੀ ਬਣਨ ਦੇ ਕਾਬਿਲ ਨਹੀਂ ਸੀ, ਉਹ ਲੋਕ ਐਮ ਐਲ ਏ ਬਣ ਗਏ। ਇਹ ਨਹੀਂ ਕਿ ਉਹ ਸੰਗਤ ਦਾ ਮੈਂਡੇਟ ਹੈ, ਸੰਗਤ ਨੂੰ ਉਹਨਾਂ ਨੇ ਭਰੋਸਾ ਹੀ ਇੰਨਾ ਦਿੱਤਾ, ਸੰਗਤ ਨੂੰ ਉਹਨਾਂ ਨੇ ਗੱਲਾਂ ਦੇ ਵਿੱਚ ਹੀ ਇੰਨਾ ਭਰਮਾਇਆ, ਸਾਡੇ ਲੋਕਾਂ ਨੂੰ ਇੰਨਾ ਜ਼ਿਆਦਾ ਉਹਨਾਂ ਦੇ ਮਨ ਦੇ ਉੱਤੇ ਇੱਕ ਜਿਹੜੀ ਕਹਿੰਦਾ ਝੂਠ ਬੋਲ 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 ਉਹਨਾਂ ਦੇ ਉੱਤੇ ਹਾਵੀ ਇੰਨੇ ਹੋ ਗਏ ਕਿ ਉਹ ਆਟੋਮੈਟਿਕਲੀ ਉਸ ਪਾਸੇ ਨੂੰ ਚੱਲ ਪਏ। ਅਦਰਵਾਈਜ਼ ਇਹਨਾਂ ਲੋਕਾਂ ਦਾ ਕੋਈ ਕਿਰਦਾਰ ਨਹੀਂ ਹੈ, ਕੋਈ ਇਹਨਾਂ ਦਾ ਸਟੈਂਡ ਨਹੀਂ ਹੈ, ਕੋਈ ਇਹਨਾਂ ਦੀ ਸ਼ਖਸੀਅਤ ਨਹੀਂ ਹੈ, ਕੋਈ ਇਹਨਾਂ ਦਾ ਕੋਈ ਕਹਿ ਸਕੇ ਕਿ ਜ਼ੁਬਾਨ ਨਹੀਂ ਹੈ ਕਿ ਜਿਹੜੀ ਇਹ ਆਮ ਆਦਮੀ ਪਾਰਟੀ ਹੈ ਜਿੰਨੇ ਬਾਨਵੇਂ ਦੇ ਬਾਨਵੇਂ ਜਿੱਤੇ ਸਮੇਤ ਮੁੱਖ ਮੰਤਰੀ ਕਹਿਣਾ।
ਠੀਕ ਹੈ, ਸੁਖਪਾਲ ਸਿੰਘ ਖਹਿਰਾ ਕਹਿ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਤਾਂ ਉਮੀਦਵਾਰ ਨਹੀਂ ਲੱਭ ਰਹੇ ਤੇ ਮਿੰਨਤਾਂ ਕਰਕੇ ਟਿਕਟਾਂ ਦਿੱਤੀਆਂ ਨੇ ਸੰਗਰੂਰ ਵਾਲੇ ਝੁੰਦਾ ਸਾਹਿਬ ਨੂੰ ਖਾਸ ਕਰਕੇ। ਉਹਨਾਂ ਦੀ
ਉਹ ਸਾਡੇ ਤਾਂ ਲੜਾ ਸਾਡੇ ਤਾਂ ਇਹਨੂੰ ਖਹਿਰਾ ਸਾਹਿਬ ਤੁਸੀਂ ਇਹ ਕਹਿੰਦੇ ਹੋ, ਕਹਿੰਦਾ ਛੱਜ ਦਾ ਬੋਲੇ ਛਲਨੀ ਵੀ ਬੋਲੇ। ਤੁਹਾਨੂੰ ਤੁਸੀਂ ਇਹ ਸੋਚੋ ਤੁਹਾਡੀ ਪਾਰਟੀ ਨੂੰ ਕੈਂਡੀਡੇਟ ਨਹੀਂ ਮਿਲਿਆ ਜਿਹੜਾ ਤੁਹਾਨੂੰ ਜਲੰਧਰੋਂ ਲਿਆਉਣਾ ਪਿਆ।
ਭੁਲੱਥ ਤੋਂ ਤੁਹਾਨੂੰ ਲਿਆਉਣਾ ਪਿਆ ਇੱਥੇ, ਸਾਨੂੰ ਤਾਂ ਨਹੀਂ। ਸਾਡੇ ਤਾਂ ਜ਼ਿਲ੍ਹੇ ਸੰਗਰੂਰ ਦੇ ਪ੍ਰਧਾਨ ਰਹੇ ਨੇ, ਸਾਡੇ ਜ਼ਿਲ੍ਹੇ ਸੰਗਰੂਰ ਤਾਂ ਅੱਜ ਤੱਕ ਕਲੇਸ਼ ਚੱਲੀ ਜਾਂਦਾ ਟਿਕਟ ਪਿੱਛੇ। ਸਾਡੇ ਜ਼ਿਲ੍ਹੇ ਤਾਂ ਅੱਜ ਵੀ ਅੱਜ ਵੀ ਇਸ ਗੱਲ ਦੀ ਹੈ ਕਿ ਤੁਸੀਂ ਟਿਕਟ ਜਿਹੜੀ ਹੈ ਮੈਨੂੰ ਦੇਣੀ ਸੀ, ਉਹ ਕਹਿੰਦਾ ਮੈਨੂੰ ਦੇਣੀ ਸੀ। ਇਹ ਤਾਂ ਤੁਹਾਡੇ ਮਸਲਾ ਸੀ ਜਿਹੜਾ ਕਿ ਤੁਸੀਂ ਖਹਿਰਾ ਸਾਹਿਬ ਤੁਹਾਨੂੰ ਦੋ ਸੌ ਕਿਲੋਮੀਟਰ ਦੇ ਸੰਗਰੂਰ ਆਉਣਾ ਪਿਆ, ਤੁਹਾਡੀ ਪਾਰਟੀ ਦੀ ਪ੍ਰੋਬਲਮ ਹੈ। ਪਰ ਮੈਂ ਇੱਥੇ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਮੀਤ ਹੇਰ ਤੇ ਖਹਿਰਾ ਸਾਹਿਬ ਨੂੰ, ਦੋਨੇ ਦੱਸੋ ਕਿ ਤੁਹਾਡੀ ਪਾਰਟੀ ਦਾ ਜਿਹੜੀ ਪੰਜਾਬ ਦੇ ਵਿੱਚੋਂ ਜਦੋਂ ਕੱਲ੍ਹ ਨੂੰ ਤੁਹਾਡਾ ਕਿਹਦੇ ਨਾਲ ਸਟੈਂਡ ਲਓਗੇ ਤੁਸੀਂ? ਦਿੱਲੀ ਦੀ ਇੰਡੀਆ ਗੱਠਜੋੜ ਨਾਲ ਲਓਗੇ, ਕਿਹਦੇ ਨਾਲ ਸਟੈਂਡ ਲਓਗੇ? ਮੈਨੂੰ ਜ਼ਰੂਰ ਇੱਕ ਵਾਰ ਪੁੱਛ ਕੇ ਦੱਸਿਓ ਵੀ ਜਦੋਂ ਤੁਸੀਂ ਕਹਿੰਦੇ ਹੋ ਅਸੀਂ ਜਿੱਤਾਂਗੇ, ਤੁਸੀਂ ਜਿੱਤਣ ਦੇ ਲਈ ਉਪਰਾਲਾ ਕਰ ਰਹੇ ਹੋ, ਐਮ ਐਲ ਏ ਤੁਸੀਂ ਹੈਗੇ ਹੋ, ਤੁਸੀਂ ਧੋਖਾ ਭੁਲੱਥ ਵਾਲਿਆਂ ਨਾਲ ਕਰੋਗੇ ਜਾਂ ਫਿਰ ਸੰਗਰੂਰ ਵਾਲਿਆਂ ਨਾਲ ਕਰੋਗੇ? ਹਾਰੋਗੇ ਤਾਂ ਸਹੀ ਇੱਥੋਂ, ਪਰ ਸੰਗਰੂਰ ਦੇ ਵੋਟਰਾਂ ਨੂੰ ਭਰਮਾ ਕੇ ਉਦੋਂ ਬਾਅਦ ਭੁਲੱਥ ਚਲੇ ਜਾਓਗੇ, ਫਿਰ ਕੀ ਕਰੋਗੇ? ਕਿਹਦਾ ਕੌਣ ਕਿਹਦੇ ਕਿਹੜਾ ਬਾਂਹ ਫੜੂਗਾ ਇੱਥੇ ਲੋਕਾਂ ਦੇ? ਸਮਝਣ ਦੀ ਲੋੜ ਹੈ। ਫਿਰ ਮੀਤ ਹੇਰ ਸਾਹਿਬ, ਤੁਸੀਂ ਮੌਜੂਦਾ ਮੰਤਰੀ ਹੋ, ਤੁਸੀਂ ਕਹਿੰਦੇ ਬੜੇ ਚੰਗੇ ਬੰਦੇ ਨੇ, ਫਿਰ ਜੇ ਚੰਗੇ ਹੋ ਫਿਰ ਪੰਜਾਬ 'ਚ ਰਹੋ, ਦਿੱਲੀ ਕਾਹਦੇ ਵਾਸਤੇ ਚੱਲੇ ਹੋ ਤੁਸੀਂ? ਫਿਰ ਦੂਜੀ ਗੱਲ, ਤੁਸੀਂ ਕਹਿੰਦੇ ਹੋ ਅਸੀਂ ਜਿੱਤਾਂਗੇ, ਤੁਸੀਂ ਜਿੱਤ ਕੇ ਮੈਨੂੰ ਇਹ ਦੱਸੋ ਵੀ ਇੰਡੀਆ ਗੱਠਜੋੜ ਨਾਲ ਅੱਜ ਦਿੱਲੀ ਖਨੌਰੀ ਬਾਰਡਰ ਟੱਪਦੇ ਤੁਹਾਡਾ ਗੱਠਜੋੜ ਹੈ ਇੰਡੀਆ ਕਾਂਗਰਸ ਨਾਲ, ਪੰਜਾਬ ਤੁਸੀਂ ਆਪੋਜੀਸ਼ਨ 'ਚ ਲੜ ਰਹੇ ਹੋ। ਕੱਲ੍ਹ ਨੂੰ ਤੁਹਾਡੇ ਜੇ ਕਿਸੇ ਦਾ ਵੀ ਬੰਦੇ ਦਾ ਕੋਈ ਕਦੇ ਵੈਸੇ ਤਾਂ ਆਉਂਦਾ ਨਹੀਂ ਇਹਨਾਂ ਦਾ ਨੰਬਰ ਕਿਸੇ ਦਾ, ਪਰ ਜੇ ਕਿਸੇ ਦਾ ਨੰਬਰ ਆਉਂਦਾ ਉਹ ਕਿਹਦੇ ਨਾਲ ਜਾਊਗਾ? ਕਾਂਗਰਸ ਨਾਲ ਜਾਊਗਾ ਕਿ ਇੰਡੀਪੈਂਡੈਂਟ ਰਹੂਗਾ?
ਉਹ ਕਹਿ ਰਹੇ ਨੇ ਕਿ ਦਿੱਲੀ ਦੀ ਗੱਲ ਵੱਖਰੀ ਆ, ਪਰ ਪੰਜਾਬ ਦੇ ਮੁੱਦੇ ਅਸੀਂ ਵੱਖਰੇ ਚੱਕਣੇ ਨੇ, ਉਹ ਗੱਠਜੋੜ ਦੀ ਗੱਲ ਵੱਖਰੀ।
ਨਹੀਂ ਨਹੀਂ, ਪੰਜਾਬ ਮੁੱਦੇ ਕਿਵੇਂ ਵੱਖਰੇ ਚੱਕ ਲਓਗੇ ਜੀ? ਲੜਾਈ ਜਿਹੜੀ ਆ, ਜਿਹੜੀ ਸਰਕਾਰ ਬਣਨੀ ਉਹ ਕੇਂਦਰ 'ਚ ਬਣਨੀ ਹੈ, ਪੰਜਾਬ 'ਚ ਨਹੀਂ ਬਣਨੀ। ਤੇ ਜਾ ਕੇ ਤਾਂ ਮੈਂਬਰ ਪਾਰਲੀਮੈਂਟ ਬਣ ਕੇ ਤਾਂ ਉੱਥੇ ਵਿਧਾਨ ਉੱਥੇ ਪਾਰਲੀਮੈਂਟ 'ਚ ਹੀ ਬੈਠਣਾ ਪੈਣਾ। ਉੱਥੇ ਕਿਹਦੇ ਹੱਕ ਸਮਰਥਨ ਦਿਓਗੇ? ਬੀਜੇਪੀ ਦੇ ਦਿਓਗੇ, ਇੰਡੀਆ ਗੱਠਜੋੜ ਦੇ ਦਿਓਗੇ ਕਿ ਕੀ ਕਰੋਗੇ? ਜਾਂ ਉੱਥੇ ਕਹੋਗੇ ਵੀ ਫਿਰ ਜਿਹੜੀ ਆ ਆਮ ਆਦਮੀ ਪਾਰਟੀ ਫਿਰ ਜਾਂ ਪੰਜਾਬ ਬਣਾਉਂਦੇ ਅੱਡ ਖੜੇ ਹੋ ਨਾ, ਫਿਰ ਆਮ ਆਦਮੀ ਉਹ ਤਾਂ ਦੇਖੋ ਦਿੱਲੀ, ਗੁਜਰਾਤ ਸਾਰੇ ਕਿਤੇ ਸਮਝੌਤਾ ਉਹਨਾਂ ਦਾ। ਫਿਰ ਇੱਥੇ ਕੀ ਹੈ? ਇੱਥੇ ਇੱਥੇ ਕਿਉਂਕਿ ਆਪਸੀ ਇਹਨਾਂ ਦੀ ਲੜਾਈ ਇਸ ਲੈਵਲ ਤੱਕ ਹੈ ਕਿ ਇਹਨਾਂ ਨੂੰ ਪਹਿਲੀ ਗੱਲ ਆਮ ਆਦਮੀ ਪਾਰਟੀ ਨੂੰ ਵੀ, ਦੂਜੀ ਗੱਲ ਕਾਂਗਰਸ ਨੂੰ ਵੀ ਨਾ ਤਾਂ ਕੋਈ ਕੈਂਡੀਡੇਟ ਮਿਲਿਆ, ਤਾਂ ਹੀ ਉਹਨਾਂ ਨੂੰ ਮੰਤਰੀ ਬਣਾਉਣਾ ਪਿਆ, ਉਹਨਾਂ ਨੂੰ ਉਹ ਭੁਲੱਥ ਤੋਂ ਜਲੰਧਰ ਕਪੂਰਥਲੇ ਕੋਲੋਂ ਲਿਆਉਣਾ ਪਿਆ ਬੰਦਾ। ਸੋ ਇਹ ਤੋਂ ਮਾੜੇ ਹਾਲਾਤ ਕੀ ਹੋ ਸਕਦੇ ਨੇ? ਤੇ ਲੋਕੋ ਮੈਂ ਤੁਹਾਨੂੰ ਵੀ ਕਹਿਣਾ, ਸਮਝੋ ਇਹਨਾਂ ਨੇ ਕੁਝ ਨਹੀਂ ਕਰਨਾ, ਉਹ ਉੱਥੇ ਚਲੇ ਜਾਣਾ, ਉਹਨੇ ਮੁੜ ਕੇ ਕੋਠੀ ਉਹਦੀ ਉੱਥੇ, ਰਿਹਾਇਸ਼ ਉੱਥੇ, ਉਹਨੇ ਕਿੱਥੇ ਆਉਣਾ ਮੁੜ ਕੇ ਇੱਥੇ? ਜਿਹੜਾ ਇਹ ਹੈ, ਇਹਨੇ ਇਹ ਕਹਿੰਦਾ ਮੈਨੂੰ ਕੀ ਲੋੜ ਹੈ ਯਾਰ, ਮੈਂ ਮੰਤਰੀ ਵਧੀਆ ਬਣਿਆ, ਪਾਇਲਟ ਲੱਗੀ ਹੋਈ ਹੈ, ਮੈਨੂੰ ਕੀ ਜ਼ਰੂਰਤ ਹੈ। ਬਰਨਾਲੇ ਵਾਲਿਆਂ ਨੂੰ ਪੁੱਛੋ ਮੀਤ ਹੇਰ ਦਾ ਕੰਮ ਦੇਖਿਓ, ਐਤਕੀ ਬਰਨਾਲੇ 'ਚੋਂ ਕਿੰਨੀਆਂ ਵੋਟਾਂ ਦੀ ਝੜੀ ਲੱਗਦੀ ਹੈ, ਫਿਰ ਪਤਾ ਲੱਗ ਜੂ। ਸੋ ਇਸ ਕਰਕੇ ਸੋਚਣ ਦੀ ਲੋੜ ਹੈ।
ਬਿਲਕੁਲ, ਤੁਸੀਂ ਸੁਖਪਾਲ ਸਿੰਘ ਖਹਿਰਾ ਤੇ ਟਿੱਪਣੀ ਕਰਦੇ ਹੋ, ਪਰ ਸੁਖਪਾਲ ਸਿੰਘ ਖਹਿਰਾ ਦਾ ਪੂਰਾ ਪਰਿਵਾਰ ਕੰਪੇਨ ਕਰ ਰਿਹਾ, ਉਹਨਾਂ ਦੀ ਨੂੰਹ ਉਹ ਵੀ ਕੰਪੇਨ ਕਰ ਰਹੇ ਨੇ, ਕਹਿ ਰਹੇ ਨੇ ਕਿ ਸਾਡਾ ਪੇਕਾ ਪਿੰਡਾ, ਮੈਂ ਸੰਗਰੂਰ ਤੋਂ ਆ। ਵੀ ਬਹੁਤ ਲੋਕ ਕਹਿੰਦੇ ਨੇ ਵੀ ਕੋਈ ਤਾਲੁਕਾਤ ਨਹੀਂ ਹੈਗਾ, ਕੋਈ ਸਿਸਟਮ ਨਹੀਂ ਹੈਗਾ ਸੰਗਰੂਰ 'ਚ, ਵੀ ਜਾਣੀ ਕਿ ਜੇ ਗੱਲਬਾਤ ਕਰੀਏ ਉਹਨਾਂ ਦੀ ਨੂੰਹ ਸੰਗਰੂਰ ਤੋਂ ਆ ਜੀ, ਉਹ ਵੀ ਕੰਪੇਨ ਕਰ ਰਹੇ ਨੇ।
ਅੱਛਾ ਫਿਰ ਯਾਰ ਨੂੰਹ ਨੂੰਹ ਨੂੰ ਪੁੱਛੋ, ਸਾਡੀ ਚਲੋ ਬੱਚੀ ਭੈਣ ਸਾਡਾ ਜਿਹੜੇ ਵੀ ਹੈ ਜਿਸ ਉਮਰ ਦੇ ਨੇ, ਉਹਨਾਂ ਕਹੋ ਤੁਸੀਂ ਇੱਥੇ ਆ ਕੇ ਰਹੋਗੇ?
ਤੁਸੀਂ ਨੂੰਹ ਹੋ, ਤੁਸੀਂ ਵੀ ਭੁਲੱਥ ਹੀ ਰਹੋਗੇ ਨਾ, ਜਿੱਥੇ ਖਹਿਰਾ ਸਾਹਿਬ ਦਾ ਬੇਟਾ ਰਹੂ ਉੱਥੇ ਹੀ ਰਹੋਗੇ ਨਾ, ਓਬਵੀਅਸ ਹੈ। ਜਦੋਂ ਮੈਂਬਰ ਪਾਰਲੀਮੈਂਟ ਤੁਹਾਡਾ ਰਿਹਾਇਸ਼ ਉੱਥੇ, ਤੁਹਾਡੀ ਵੋਟ ਉੱਥੇ, ਤੁਸੀਂ ਰਹਿੰਦੇ ਉੱਥੇ ਹੋ, ਫਿਰ ਉੱਥੇ ਹੀ ਰਹੋਗੇ, ਤੁਸੀਂ ਸੰਗਰੂਰ ਪਾਰਲੀਮੈਂਟ ਥੋੜ੍ਹਾ ਰਹੋਗੇ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ, ਪੁੱਛੋ ਉਹਨਾਂ ਨੂੰ, ਕੱਲਾ ਪੇਕਾ ਪਿੰਡ ਐਂ ਤਾਂ ਯਾਰ ਹੁਣ ਆਪਾਂ ਕੈਨੇਡਾ ਚਲੇ ਜਾਂਦੇ ਹਾਂ, ਅਮਰੀਕਾ ਚਲੇ ਜਾਂਦੇ ਹਾਂ, ਆਸਟ੍ਰੇਲੀਆ ਚਲੇ ਜਾਂਦੇ ਹਾਂ, ਫਿਰ ਕੀ ਕਹਿਣਾ, ਅੱਛਾ ਯਾਦ ਕਰਦੇ ਹਾਂ ਅਸੀਂ। ਇਹਦਾ ਮਤਲਬ ਇਹ ਥੋੜ੍ਹਾ ਵੀ ਉੱਥੋਂ ਆ ਕੇ ਇੱਥੇ ਕਹਾਂਗੇ ਮੈਂ ਰਹਿੰਦਾ ਤਾਂ ਕੈਨੇਡਾ ਜੀ, ਪਰ ਮੇਰਾ ਤਾਂ ਸੰਗਰੂਰ ਦਾ ਰਹਿਣ ਵਾਲਾ ਜੀ, ਮੈਂ ਤਾਂ ਸੰਗਰੂਰ ਹੀ ਹੈ, ਸੰਗਰੂਰ ਦਾ ਵਾਸੀ ਹੋ ਗਿਆ। ਐ ਨਹੀਂ ਹੁੰਦਾ ਯਾਰ, ਜਿੱਥੇ ਦੇ ਹੈਗੇ ਹੋ, ਮੈਂ ਨਹੀਂ ਕਹਿੰਦਾ ਲੜ ਕਿਤੇ ਵੀ ਸਕਦਾ ਕੋਈ ਬੰਦਾ, ਪਰ ਮਸਲਾ ਇਹ ਹੈ ਕੀ ਉਹ ਜਸਟਿਸ ਕਰਨਗੇ ਜਾਂ ਇਹਨਾਂ ਨਾਲ ਕਰਨਗੇ ਕਿ ਭੁਲੱਥ ਵਾਲਿਆਂ ਨਾਲ ਕਰਨਗੇ, ਦੋਨਾਂ 'ਚ ਇੱਕ ਜਵਾਬ ਦੇ ਦੇਣ।
ਸਿਮਰਨਜੀਤ ਸਿੰਘ ਮਾਨ ਨੂੰ ਕਿਵੇਂ ਦੇਖਦੇ ਹੋ? ਉਹਨਾਂ ਨੇ ਕਿਹਾ ਕਿ ਕਿਰਦਾਰ ਦੇਖ ਕੇ ਵੋਟ ਪਾਓ, ਸਾਰੇ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਕਿਰਦਾਰ ਦੇਖ ਕੇ ਵੋਟ ਪਾਓ, ਬੈਨਰ ਵੀ ਉਹਨਾਂ ਦੇ ਐਵੇਂ ਦੀ ਲੱਗੇ ਹੋਏ ਨੇ।
ਜਮਾਂ ਬਹੁਤ ਸਹੀ ਗੱਲ ਆ, ਜਮਾਂ ਸਹੀ ਹੈ, ਪਰ ਕਿਰਦਾਰ ਮੈਂ ਮਾਨ ਸਾਹਿਬ ਤੁਸੀਂ ਦੱਸੋ ਕੀ ਹੈ? ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣੇ ਹੋ ਤੁਸੀਂ, ਪੰਜਾਬ ਦਾ ਕਿਹੜਾ ਮੁੱਦਾ ਚੱਕਿਆ? ਕੀ ਹੈ? ਅਸੀਂ ਵਿਕਦੇ ਨਹੀਂ, ਅਸੀਂ ਝੁਕਦੇ ਨਹੀਂ, ਯਾਰ ਅਸੀਂ ਕੀ ਲੈਣਾ? ਤੁਸੀਂ ਪੰਜਾਬ ਲਈ, ਪੰਜਾਬ ਦੇ ਹੱਕਾਂ ਲਈ ਪਿਛਲੇ ਡੇਢ ਸਾਲ 'ਚ ਇੱਕ ਸਪੀਚ ਦਿਖਾ ਦਿਓ ਮਾਨ ਸਾਹਿਬ ਦੀ। ਮਾਨ ਸਾਹਿਬ ਖਾਲਿਸਤਾਨ ਦਾ ਨਾਅਰਾ ਲਾਉਂਦੇ ਨੇ, ਅੱਜ ਕੋਈ ਨੌਜਵਾਨ ਨਾਅਰਾ ਲਾਉਂਦਾ ਉਹਨੂੰ ਫੜ ਕੇ ਅੰਦਰ ਦੇ ਦਿੰਦੇ ਨੇ। ਮਾਨ ਸਾਹਿਬ ਨੇ ਪੰਜਾਹ ਵਾਰੀ ਲਾਤਾ, ਮਾਨ ਸਾਹਿਬ ਨੂੰ ਕਿਉਂ ਨਹੀਂ ਅੰਦਰ ਦਿੰਦਾ ਕੋਈ? ਫਿਰ ਅਗਲੀ ਗੱਲ, ਮਾਨ ਸਾਹਿਬ ਜਿਹੜੇ ਜਿਹੜੇ ਤੁਸੀਂ ਗੱਲਾਂ ਕਰਦੇ ਹੋ, ਜਿਸ ਏਜੰਡੇ ਤੇ ਲੜਦੇ ਹੋ, ਤੁਸੀਂ ਆ ਪਿੱਛੇ ਜੇ ਬਿਆਨ ਦਿੱਤਾ ਕਿ ਜਿਹੜੀ ਹੈ ਮਹਾਰਾਣੀ ਪ੍ਰਨੀਤ ਕੌਰ ਨੂੰ ਦੋ ਟਕੇ ਟਕੇ ਦੇ ਬੰਦੇ ਕਿਸਾਨ ਜਿਹੜੇ ਘੇਰਦੇ ਨੇ ਜਾਂ ਸਾਡੇ ਪਿੰਡਾਂ ਵਾਲੇ ਪੁੱਛਦੇ ਨੇ, ਸਵਾਲ ਪੁੱਛਦੇ ਨੇ, ਉਹ ਕਹਿੰਦੇ ਦੋ ਟਕੇ ਟਕੇ ਦੇ ਬੰਦੇ ਇਹਨਾਂ ਨੂੰ ਘੇਰ ਰਹੇ ਨੇ, ਮਹਾਰਾਣੀ ਨੂੰ ਘੇਰ ਰਹੇ ਨੇ। ਤੁਸੀਂ ਉੱਤੇ ਸਟੈਂਡ ਦੱਸੋ ਤੁਹਾਡਾ ਕੀ ਹੈ? ਕਿ ਤੁਸੀਂ ਕਿਸਾਨਾਂ ਦੇ ਨੌ ਇਹਨਾਂ ਦੇ ਨਾਲ ਹੋ, ਨੌਜਵਾਨਾਂ ਦੇ ਪੰਜਾਬ ਦੇ, ਕਿ ਤੁਸੀਂ ਉਹਨਾਂ ਬੀਜੇਪੀ ਵਾਲਿਆਂ ਦੇ ਜਾਂ ਮਹਾਰਾਣੀ ਦੇ ਨਾਲ ਹੋ? ਫਿਰ ਉਹੀ ਰਜਵਾੜਾ ਸ਼ਾਹੀ ਆ ਗਈ ਨਾ। ਫਿਰ ਉਹਨਾਂ ਨੇ ਇਹ ਵੀ ਕਹਿੰਦੇ ਨੇ ਵੀ ਮੈਂ ਤਾਂ ਸਿੱਧੂ ਮੂਸੇਵਾਲੇ ਦੀਪ ਸਿੱਧੂ ਨੇ ਕਰਕੇ ਨਹੀਂ ਜਿੱਤਿਆ। ਫਿਰ ਉਦੋਂ ਕਿਉਂ ਕਹਿੰਦੇ ਸੀ ਦੀਪ ਸਿੱਧੂ ਮੇਰਾ ਪੁੱਤ ਹੈ ਤੇ ਸਿੱਧੂ ਮੂਸੇਵਾਲਾ ਮੇਰਾ ਪੁੱਤ ਹੈ? ਕਿਉਂ ਵਰਤਦੇ ਹੋ ਸਮੇਂ ਨਾਲ, ਕਿਉਂ ਬਦਲਦੇ ਹੋ ਤੁਸੀਂ? ਤੁਸੀਂ ਇੱਕ ਚੀਜ਼ ਆਪਣੀ ਇਹੋ ਜਿਹੀ ਦੱਸੋ ਕਿ ਤੁਸੀਂ ਪੰਜਾਬ ਲਈ ਆਹ ਅਚੀਵਮੈਂਟ ਕੀਤੀ ਹੈ। ਕਿਰਦਾਰ ਸ਼ਖਸੀਅਤ ਉਹ ਹੁੰਦੀ ਹੈ ਜਿਹੜੀ ਲੋਕਾਂ ਨੂੰ ਚਾਹੀਦਾ ਡਿਵੈਲਪਮੈਂਟ, ਲੋਕਾਂ ਨੂੰ ਗਰਮ ਨਹੀਂ ਚਾਹੀਦਾ। ਠੀਕ ਹੈ, ਅਸੀਂ ਭਾਵੁਕ ਲੋਕ ਹਾਂ, ਅਸੀਂ ਆਪਦੇ ਧਰਮ ਲਈ ਸਮਰਪਿਤ ਹਾਂ, ਪਰ ਅਸੀਂ ਠੀਕ ਹੈ ਉਹ ਲੜਾਈ ਲੜਦੇ ਹਾਂ। ਕੱਲੀਆਂ ਇਹ ਥੋੜ੍ਹਾ ਯਾਰ ਵੀ ਤੁਸੀਂ ਤੁਸੀਂ ਉੱਚਾ ਭਾਸ਼ਣ ਦੇਤਾ, ਤਿੱਖਾ ਭਾਸ਼ਣ ਦੇਤਾ, ਉਹ ਤੋਂ ਬਾਅਦ ਚਲੇ ਗਏ ਤੇ ਬਸ ਲੋਕ ਲੜੀ ਜਾਣ। ਮੈਨੂੰ ਅੱਜ ਤੁਸੀਂ ਸਾਰੀਆਂ ਜਥੇਬੰਦੀਆਂ, ਬਹੁਤ ਸਾਰੇ ਖਾਲਸਾ, ਬੱਬਰ ਖਾਲਸਾ ਜਾਂ ਹੋਰ ਕਿਸੇ ਦੀ ਮਾਨ ਸਾਹਿਬ ਸਪੋਰਟ ਕਰਦੇ ਰਹੇ ਨੇ, ਹਨਾ। ਭਾਈ ਅੰਮ੍ਰਿਤਪਾਲ ਵੀ ਅੰਦਰ ਗਏ, ਉਹਦੇ ਤੇ ਉਹਨਾਂ ਨੇ ਕਿਉਂ ਨਹੀਂ ਕੀਤਾ ਕਦੇ? ਫਿਰ ਅਗਲੀ ਗੱਲ, ਉਦੋਂ ਬਾਅਦ ਜਿਹੜੇ ਜਿਹੜੇ ਬੰਦਿਆਂ ਨੂੰ ਆਪਦੇ ਬੇਟਿਆਂ ਨੂੰ ਤਾਂ ਤੁਸੀਂ ਕਹਿੰਦੇ ਐਮ ਐਲ ਏ ਲੜੋ ਤੇ ਦੂਜੇ ਦੇ ਮੁੰਡਿਆਂ ਨੂੰ ਕਹਿਣਾ ਤੁਸੀਂ ਸਿੰਘ ਬਣੋ, ਤੇ ਕਿਉਂ ਵੀ ਦੂਜੇ ਦੇ ਮੁੰਡਿਆਂ ਨੂੰ ਵੀ ਕਿਸੇ ਜਵਾਕ ਨੂੰ ਬਣਾ ਦਿਓ ਐਮ ਐਲ ਏ ਐਮ ਏ। ਸੋ ਮੇਰਾ ਕਹਿਣ ਦਾ ਮਤਲਬ ਕਿਰਦਾਰ ਜਿਹੜਾ ਹੈ ਇੱਕ ਰੱਖੋ, ਸ਼ਖਸੀਅਤ ਇੱਕ ਰੱਖੋ। ਮੈਂ ਉਹਨਾਂ ਦੇ ਦੇਖੋ ਬਜ਼ੁਰਗ ਨੇ ਸਾਡੇ, ਬੜੇ ਸੀਨੀਅਰ ਬੰਦੇ ਨੇ, ਪਰ ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ ਕਿ ਜਿਹੜੀ ਗੱਲ ਸਹੀ ਹੈ ਉਹਨੂੰ ਸਹੀ ਕਹੋ, ਜਿਹੜੀ ਗਲਤ ਹੈ ਉਹਨੂੰ ਗਲਤ ਕਹੋ, ਲੋਕਾਂ ਨੂੰ ਭੜਕਾਓ ਨਾ। ਆਪਣੇ ਆਪਣੀ ਜਿਹੜੀ ਛਵੀ ਹੈ ਜਾਂ ਆਪਣੀ ਇਮੇਜ ਜਾਂ ਆਪਣੀ ਜ਼ੁਬਾਨ ਹੈ ਉਹਨੂੰ ਇੱਕ ਰੱਖੋ।
ਬਾਕੀ ਬੀਜੇਪੀ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਵੈਸੇ ਤਾਂ ਵਿਰੋਧ ਹੋਏ ਰਿਹਾ ਤੇ ਕਹਿ ਦਿੰਦੇ ਕਿ ਸ਼ਹਿਰੀ ਵੋਟ ਸਾਡੀ ਹੈ ਜੀ, ਜਿੰਨੇ ਵੀ ਸ਼ਹਿਰ ਨੇ ਜ਼ਿਲ੍ਹਾ ਸੰਗਰੂਰ 'ਚ ਉਹ ਸਾਰੀ ਵੋਟ ਬੀਜੇਪੀ ਨੂੰ ਪੈਣੀ ਹੈ ਉੱਥੇ ਤੱਕ।
ਚਲੋ ਉਹਨਾਂ ਨੂੰ ਕੀ ਦੇਖਣਾ ਵਿਚਾਰਿਆਂ ਨੂੰ, ਉਹ ਤਾਂ ਹੁਣ ਆਇਆ ਵੀ ਜਿਵੇਂ ਕਹਿੰਦਾ ਦਰ ਦਰ ਦੇ ਤੁਰੇ ਫਿਰਦੇ ਨੇ, ਇੱਕ ਮਜਬੂਰੀ ਬਸ ਲੜਾਈ ਲੜ ਰਹੇ ਨੇ, ਪਰ ਪੰਜਾਬ 'ਚ ਉਹਨਾਂ ਦੇ ਕਿਤੇ ਪੈਰ ਨਹੀਂ ਹੈਗੇ। ਤੇ ਅਨਡਾਊਟਲੀ ਇਹ ਵਹਿਮ ਹੀ ਹੁੰਦਾ ਕਿ ਸਾਰੀ ਵੋਟ ਮੇਰੀ ਹੈ। ਪਿਛਲੀ ਵਾਰ ਵੀ ਕਹਿੰਦੇ ਸੀ ਵੀ ਸਾਰੀ ਸ਼ਹਿਰੀ ਵੋਟ ਸਾਡੀ ਹੈ। ਇਹ ਗੱਲਾਂ ਹੀ ਹੁੰਦੀਆਂ ਨੇ, ਕਿਸੇ ਦੀ ਕੋਈ ਵੋਟ ਨਹੀਂ। ਲੋਕਾਂ ਨੇ ਦੇਖਣਾ ਕਿ ਪੰਜਾਬ ਦੇ ਹਿੱਤਾਂ ਲਈ ਕੌਣ ਕੰਮ ਕਰ ਸਕਦਾ, ਪੰਜਾਬ ਲਈ ਕੌਣ ਕੰਮ ਕਰ ਸਕਦਾ, ਸਾਡੀ ਕਿਸਾਨ ਦੀ, ਸਾਡੀ ਨੌਜਵਾਨ ਦੀ, ਸਾਡੇ ਪੰਥ ਦੀ ਲੜਾਈ ਕੌਣ ਲੜ ਸਕਦਾ, ਉਹਦੇ ਨਾਲ ਵੋਟ ਪੈਣੀ ਹੈ। ਤੇ ਮੈਂ ਚਾਹੁੰਦਾ ਵੀ ਇਹੀ ਹਾਂ ਕਿ ਸੰਗਤ ਇਹ ਦੇਖੇ ਕਿਹਦਾ ਕਿਰਦਾਰ ਚੰਗਾ, ਕਿਹੜਾ ਬੇਦਾਗ ਸ਼ਖਸੀਅਤ ਹੈ, ਕਿਹੜਾ ਤੁਹਾਡੇ ਹਰ ਵੇਲੇ ਕੰਮਾਂ 'ਚ ਖੜਦਾ, ਹਰ ਵੇਲੇ ਤੁਹਾਡੇ ਨਾਲ ਖੜਦਾ, ਉਹ ਇਨਸਾਨ ਨੂੰ ਚੁਣ ਕੇ ਭੇਜੋ। ਇਹੀ ਜ਼ਰੂਰਤ ਹੈ ਸਮੇਂ ਦੀ ਤੇ ਇਹੀ ਅੱਜ ਦੇਸ਼ ਦੀ ਮੰਗ ਹੈ, ਇਹੀ ਪੰਜਾਬ ਦੀ ਮੰਗ।
ਬਿਲਕੁਲ। ਸੰਗਰੂਰ 'ਚ ਕਿੰਨਾ ਕੁ ਫਰਕ ਰਹਿਣ ਵਾਲਾ, ਹਾਰ ਜਿੱਤ ਕਿੰਨੇ ਕੁ ਫਰਕ ਨਾਲ ਹੋਣੀ ਹੈ ਤੁਹਾਡੀ ਜੱਜਮੈਂਟ ਕੀ
ਥੋੜੇ ਥੋੜੇ ਨਾਲ ਅਸੀਂ? ਪਰ ਇਹ ਇੱਕ ਚੀਜ਼ ਕਲੀਅਰ ਹੈ ਕਿ ਜਿਹੜਾ ਦੇਖੋ ਹਰ ਪਾਰਟੀ ਆਪਦਾ ਜ਼ੋਰ ਲਾਉਂਦੀ ਹੈ, ਪਰ ਇਹ ਮੰਨਿਓ ਕਿ ਜਿੱਤ ਯਕੀਨੀ ਹੈ ਸਾਡੀ, ਅਕਾਲੀ ਦਲ ਜਿੱਤੂ ਤੇ ਵੱਡੇ ਮਾਰਜਨ ਨਾਲ ਜਿੱਤੂ।
ਹੈ? ਬਿਲਕੁਲ। ਸੰਗਰੇੜੀ ਸਾਹਿਬ, ਕੰਪੇਨ ਚੱਲ ਰਹੀ ਹੈ ਜੀ ਜੋਰਾਂ ਸ਼ੋਰਾਂ ਨਾਲ।
ਹਾਂਜੀ, ਬਹੁਤ ਵੱਡੀ ਪੱਧਰ 'ਤੇ ਚੱਲ ਰਹੀ ਹੈ। ਅਸੀਂ ਸੰਗਰੂਰ ਵੀ ਨਾ ਹਰ ਰੋਜ਼ ਚਾਰ ਪੰਜ ਸੌ ਘਰ ਕੱਢਦੇ ਹਾਂ, ਡੇਲੀ ਜਾਂਦੇ ਹਾਂ, ਡੋਰ ਟੂ ਡੋਰ ਜਾ ਕੇ ਜੋ ਹੰਗਾਰਾ ਮਿਲ ਰਿਹਾ। ਇੱਕ ਤਾਂ ਸਾਡੇ ਕੈਂਡੀਡੇਟ ਜਿਹੜੇ ਬਹੁਤ ਸਾਫ਼ ਸੁਥਰੇ ਨੇ, ਸਰਦਾਰ ਇਕਬਾਲ ਸਿੰਘ ਝੁੰਦਾ, ਜਿਨ੍ਹਾਂ ਦੀ ਜਿਹੜੀ ਸ਼ਖਸੀਅਤ ਹੈ ਬਹੁਤ ਪੱਕੀ ਹੈ, ਬੇਦਾਗ ਨੇ। ਦੂਜਾ ਜਿਹੜਾ ਪਾਰਟੀ ਦੇ ਪਿਛਲੇ ਕੀਤੇ ਹੋਏ ਕੰਮ ਨੇ, ਦਸ ਸਾਲ ਸਰਕਾਰ ਰਹੀ, ਸੱਤ ਤੋਂ ਲਾ ਕੇ ਸਤਾਰਾਂ ਤੱਕ, ਸਤਾਨਵੇਂ ਤੋਂ ਰਹੀ ਦੋ ਹਜ਼ਾਰ ਦੋ ਤੱਕ, ਉਹ ਸਾਰੇ ਗੱਲ ਮਹਿਸੂਸ ਕਰਦੇ ਨੇ ਵੀ ਸਾਡੇ ਤੋਂ ਗਲਤੀ ਹੋ ਗਈ, ਅਸੀਂ ਆਮ ਆਦਮੀ ਪਾਰਟੀ ਨੂੰ ਜਿੱਤਿਆ ਹੈ ਵੀ ਕੇਵਲ ਤੇ ਕੇਵਲ ਜਿਹੜੇ ਸਾਡੇ ਕੰਮ ਨੇ ਮੁਲਾਜ਼ਮਾਂ ਦੇ, ਉਹ ਸ਼੍ਰੋਮਣੀ ਅਕਾਲੀ ਦਲ ਕੀਤੇ ਨੇ। ਜੇ ਆਪਾਂ ਮੁਲਾਜ਼ਮਾਂ ਦੀ ਗੱਲ ਕਰੀਏ, ਮੁਲਾਜ਼ਮ ਬਹੁਤ ਵੱਡੀ ਗਿਣਤੀ ਦੇ ਵਿੱਚ ਛੇ ਲੱਖ ਦੇ ਕਰੀਬ ਮੁਲਾਜ਼ਮ ਹੈ, ਸਾਰਾ ਉਹਨਾਂ ਦੇ ਪਰਿਵਾਰ ਸਮੇਤ ਪੰਜਾਬ ਪੁਲਿਸ, ਸੱਤਰ ਹਜ਼ਾਰ ਬੰਦਾ ਪੰਜਾਬ ਪੁਲਿਸ ਦਾ, ਸਾਰਿਆਂ ਨੇ ਤਹੱਈਆ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਲਈ ਪੰਜਾਬ ਦੀ ਖੇਤਰੀ ਪਾਰਟੀ ਜਿਹੜੀ ਸ਼ਹੀਦਾਂ ਜਥੇਬੰਦੀ ਹੈ, ਮੁਲਾਜ਼ਮਾਂ ਦੇ ਹਿੱਤ, ਕਿਸਾਨਾਂ ਹਿੱਤਾਂ ਲਈ ਬਹੁਤ ਅਤੀ ਜ਼ਰੂਰੀ ਹੈ।
ਬਿਲਕੁਲ। ਵੈਸੇ ਵੈਸੇ ਕਿਵੇਂ ਦੇਖਦੇ ਹੋ, ਤੁਹਾਡਾ ਕੇਡਰ ਬਹੁਤ ਨਾਰਾਜ਼ ਚੱਲ ਰਿਹਾ ਸੀ, ਬਹੁਤ ਮਤਲਬ ਘੱਟ ਤੁਹਾਨੂੰ ਵੋਟਾਂ ਪਈਆਂ ਨੇ, ਸੀਟਾਂ ਆਈਆਂ ਨੇ, ਉਹ ਕੇਡਰ ਨੂੰ ਕਿਵੇਂ ਮਨਾਉਣ ਦੀਆਂ ਕੋਸ਼ਿਸ਼ਾਂ, ਜਾਂ ਉਹ ਮੰਨ ਗਿਆ ਜਾਂ ਤੁਹਾਡੇ ਨਾਲ ਆ ਗਿਆ?
ਨਹੀਂ, ਕੇਡਰ ਦੇਖੋ ਪਹਿਲਾਂ ਹਾਲਾਤ ਕੁਛ ਹੋਰ ਸੀ, ਹੁਣ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਹੈ, ਜਿਹੜੀਆਂ ਪਿਛਲੀਆਂ ਗਲਤੀਆਂ ਹੋਈਆਂ ਨੇ, ਉਹ ਮਾਫੀ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਕੇਡਰ ਆਪਣੇ ਆਪ ਨੂੰ ਸਾਨੂੰ ਵਾਪਸ ਮੁੜਿਆ ਆ। ਹੁਣ ਕਾਡਰੇ ਅਗਵਾਈ ਕਰ ਰਿਹਾ। ਜਦੋਂ ਅਸੀਂ ਜਾਂਦੇ ਹਾਂ ਪਿੰਡਾਂ ਦੇ ਵਿੱਚ ਪ੍ਰੋਗਰਾਮ, ਸ਼ਹਿਰਾਂ ਦੇ ਵਿੱਚ ਪ੍ਰੋਗਰਾਮ ਲੈਂਦੇ ਹਾਂ, ਸਾਡੇ ਕੋਲ ਪੂਰੀ ਲੜੀ ਆ ਪ੍ਰੋਗਰਾਮਾਂ ਦੀ, ਔਰ ਸਾਨੂੰ ਪ੍ਰੋਗਰਾਮ ਵੀ ਦੇਣੇ ਔਖੇ ਹੋ ਰਹੇ ਨੇ। ਰੋਜ਼ ਡੇਲੀ ਦੇ ਪੰਜ ਪੰਜ ਸੱਤ ਸੱਤ ਪ੍ਰੋਗਰਾਮ ਸ਼ਹਿਰ 'ਚ ਹੁੰਦੇ ਨੇ, ਬਾਰਾਂ ਤੋਂ ਪੰਦਰਾਂ ਪ੍ਰੋਗਰਾਮ ਪਿੰਡਾਂ ਦੇ ਵਿੱਚ ਹੁੰਦੇ ਨੇ। ਉਹ ਸਾਨੂੰ ਪੂਰੀ ਉਮੀਦ ਹੈ ਕਿ ਸਰਦਾਰ ਇਕਬਾਲ ਸਿੰਘ ਝੁੰਦਾ ਬਹੁਤ ਵੱਡੇ ਮਾਰਜਨ ਨਾਲ ਜਿੱਤ ਹਾਸਲ ਕਰਨਗੇ, ਔਰ ਜੋ ਪਾਰਟੀ ਦਾ ਚੋਣ ਮੈਨੀਫੈਸਟੋ ਹੈ ਉਹ 'ਚ ਹਰ ਵਰਗ ਨੂੰ ਪ੍ਰਤੀਨਿਧਤਾ ਦਿੱਤੀ ਗਈ ਹੈ, ਭਾਵੇਂ ਕਿਸਾਨ ਵਰਗ ਹੈ, ਮੁਲਾਜ਼ਮ ਵਰਗ ਹੈ, ਮਜ਼ਦੂਰ ਵਰਗ ਹੈ, ਉਹ ਪੂਰਾ ਪਾਰਲੀਮੈਂਟ ਦੇ ਵਿੱਚ ਜਾ ਕੇ ਜਿਹੜਾ ਵੀ ਸਾਡਾ ਐਮਪੀ ਬਣੂਗਾ ਇਕਬਾਲ ਸਿੰਘ ਝੁੰਦਾ, ਉਹ ਪੂਰੇ ਪੰਜਾਬ ਦੀ ਆਵਾਜ਼ ਬੁਲੰਦ ਕਰਨਗੇ। ਜ਼ਿਲ੍ਹਾ ਸੰਗਰੂਰ ਦੀ ਪੜ੍ਹੇ ਲਿਖੇ ਨੇ, ਐਡਵੋਕੇਟ ਨੇ, ਉਹ ਸਾਰੀ ਜਾਣਕਾਰੀ ਉਹਨਾਂ ਨੂੰ।
ਢੀਂਡਸਾ ਗਰੁੱਪ ਨੂੰ ਕਿਵੇਂ ਦੇਖਦੇ ਹੋ? ਢੀਂਡਸਾ ਗਰੁੱਪ ਸ਼ਾਂਤ ਆ, ਤੁਹਾਡੇ ਨਾਲ ਤੁਰਿਆ ਨਹੀਂ ਹੈ, ਗੱਲਬਾਤ, ਇਹਦਾ ਨਤੀਜਾ ਕੀ ਨਿਕਲਣ
ਇਹ ਤਾਂ ਜਿਹੜੇ ਇਹ ਉੱਤਰ ਹੈ ਤਾਂ ਉਹੀ ਦੇ ਸਕਦੇ ਨੇ, ਪਰ ਸਾਡੇ ਨਾਲ ਵਰਕਰ ਉਹਨਾਂ ਦੇ ਕਾਫੀ ਗਿਣਤੀ ਵਿੱਚ ਜਿਨ੍ਹਾਂ ਦੀ ਪੰਥਕ ਸੋਚ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਪਿਛਲੇ ਸਮੇਂ ਤੋਂ ਅਪਣਾਇਆ ਹੈ, ਉਹ ਸਾਡੇ ਨਾਲ ਮੁਹਿੰਮ 'ਚ ਸ਼ਾਮਲ ਨੇ। ਬਾਕੀ ਉਹਨਾਂ ਦੀ ਵੱਡੀ ਗੱਲ ਹੈ, ਇਹ ਉੱਤਰ ਉਹ ਦੇ ਸਕਦੇ ਨੇ ਢੀਂਡਸਾ ਸਾਹਿਬ ਵੀ ਉਹਨਾਂ ਦੀ ਕੀ ਮਜਬੂਰੀ ਹੈ, ਪਰ ਵਰਕਰ ਜਿਹੜੇ ਸਾਹਿਬਾਨ ਨੇ ਉਹ ਸਾਡੇ ਨਾਲ ਦਿਨ ਰਾਤ ਕੰਮ ਕਰ ਰਹੇ ਨੇ, ਸਾਡੀ ਟੀਮ ਦੇ ਵਿੱਚ ਹਾਜ਼ਰ ਵੀ ਨੇ, ਨੌ ਹਲਕਿਆਂ ਦੇ ਵਿੱਚੋਂ ਦੇਖਣ ਨੂੰ ਮਿਲਦੇ ਨੇ ਔਰ ਪ੍ਰੋਗਰਾਮ ਵੀ ਲੈ ਰਹੇ ਨੇ।
ਬਿਲਕੁਲ, ਯਾਨੀ ਕਿ ਰਿਸਪੌਂਸ ਪਿੰਡਾਂ ਚੋਂ, ਸ਼ਹਿਰਾਂ ਚੋਂ ਤੁਹਾਨੂੰ ਵਧੀਆ ਮਿਲ ਰਿਹਾ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ, ਬਹੁਤ ਵੱਡੀ ਪੱਧਰ ਤੇ ਲੋਕ ਆ ਰਹੇ ਨੇ ਔਰ ਵੱਡੀ ਗਿਣਤੀ ਦੇ ਵਿੱਚ ਇਕੱਠ ਹੋ ਰਹੇ ਨੇ। ਜਿਸ ਤਰ੍ਹਾਂ ਅਸੀਂ ਪੜਾਅ ਅੱਗੇ ਵਧਦੇ ਹਾਂ, ਉਸ ਤਰ੍ਹਾਂ ਇਕੱਠਾਂ ਦੀ ਜਿਹੜੀ ਰਫ਼ਤਾਰ ਹੈ, ਗਿਣਤੀ, ਉਹ ਵੀ ਬਹੁਤ ਵਧ ਰਹੀ ਹੈ।
ਬਿਲਕੁਲ ਜੀ, ਤਜਿੰਦਰ ਸਿੰਘ ਸੰਘਰੇੜੀ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਸੰਗਰੂਰ ਦੇ ਪ੍ਰਧਾਨ ਨੇ, ਜੋ ਦਾਅਵਾ ਕਰ ਰਹੇ ਨੇ ਕਿ ਸਾਡੀ ਪਾਰਟੀ ਦੀ ਵੇਵ ਪੂਰੀ ਤਰ੍ਹਾਂ ਅੱਪ ਹੋ ਰਹੀ ਹੈ, ਜਿਹੜਾ ਨਾਰਾਜ਼ ਕੇਡਰ ਸੀ ਉਹ ਕਿਤੇ ਨਾ ਕਿਤੇ ਵਾਪਸ ਆ ਚੁੱਕਿਆ ਤੇ ਸਾਨੂੰ ਬਹੁਤ ਹੀ ਜ਼ਿਆਦਾ ਰਿਸਪੌਂਸ ਮਿਲ ਰਿਹਾ ਅਤੇ ਕਹਿ ਰਹੇ ਨੇ ਕਿ ਵੱਡੀ ਪੱਧਰ ਤੇ ਜਿਹੜੇ ਆਗੂ ਨੇ ਪੂਰੇ ਡੋਰ ਟੂ ਡੋਰ ਕਰ ਰਹੇ ਨੇ ਅਤੇ ਪੂਰੇ ਸ਼ਹਿਰਾਂ ਪਿੰਡਾਂ 'ਚ ਸਾਡੀ ਕੰਪੇਨ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.